ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ New Holland 3630 4 tractor ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਨਾਲ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਲੈ ਕੇ ਹਾਜ਼ਰ ਹੋਏ ਹਾਂ New Holland Ford 3630 tractor ਦੀ ਵੀਡੀਓ। ਦੋਸਤੋ, ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਰੰਗ ਪੇਂਟ ਪੱਖੋਂ ਸਾਰਾ ਟਰੈਕਟਰ ਸਾਫ਼ ਪਿਆ। ਟਾਇਰਾਂ ਦੀ ਗੱਲ ਕਰ ਲਈਏ, ਗੁੱਡਈਅਰ ਦੇ ਟਾਇਰ ਆ, 16 9 28 ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਨੇ ਆ। ਡਬਲ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਰੰਗ ਪੇਂਟ ਪੱਖੋਂ ਸਾਰਾ ਸਾਫ਼ ਪਿਆ ਗਾ, ਛਤਰੀ ਲੱਗੀ ਹੋਈ ਹੈਗੀ। ਪੰਜਾਬ ਨੰਬਰ ਟਰੈਕਟਰ ਦੋਸਤੋ, PB 11R 5179 number tractor ਦਾ ਤੇ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਦੋਸਤੋ। ਟਰੈਕਟਰ ਸਾਰਾ ਓਰੀਜਨਲ ਹੈਗਾ, ਨਾਲ ਦਾ ਅਸੈਸਰੀ ਟਰੈਕਟਰ ਦੀ ਤੇ ਰੰਗ ਪੇਂਟ ਸਾਰਾ ਹੋਇਆ ਵਾ। ਪੰਜਾਬ ਨੰਬਰ ਟਰੈਕਟਰ ਦੋਸਤੋ। ਬਾਕੀ ਫੋਰਡ 3630 ਟਰੈਕਟਰ ਆ, 2001 ਮਾਡਲ ਆ ਤੇ 3,25,000 ਰੁਪਏ ਰੇਟ ਰੱਖਿਆ ਗਿਆ। ਬਾਕੀ ਰੇਟ ਕੋਈ ਫਿਕਸ ਨਹੀਂ ਹੈਗਾ, ਮੌਕੇ 'ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ। ਮੂਹਰਲੇ ਟਾਇਰ ਵਧੀਆ ਪਏ ਹੈਗੇ ਤੇ ਮਗਰਲੇ ਟਾਇਰ ਵੀ ਵਧੀਆ ਸਾਫ਼ ਪਏ ਹੈਗੇ। ਬਾਕੀ ਜੇ ਕਿਸੇ ਵੀ ਨੇ ਟਰੈਕਟਰ ਲੈਣਾ ਗਾ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਾਂਗੇ, ਤੁਸੀਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਰਨਾਲੇ ਏਰੀਏ ਨੂੰ ਇਹ ਟਰੈਕਟਰ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਦੋਸਤੋ ਅਗਲੀ ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ ਦੋਸਤੋ।